ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੇ ਆਪ ਪ੍ਰਭ ਹੋਆ ਕਿਰਪਾਲ, ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ। ਬੰਧਨ ਕਾਟੇ ਆਪ ਪ੍ਰਭ ਹੋਵਾ ਕਿਰਪਾਲ, ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾ ਕੀ ਨਦਰ ਨਿਹਾਲ। ਗੁਰ ਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ, ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ। ਰਹਾਉ। ਔਖਦ ਹਰ ਕਾ ਨਾਮ ਹੈ ਜਿਤ ਰੋਗ ਨ ਵਿਆਪੈ, ਸਾਧ ਸੰਗ ਮਨ ਤਨ ਹਿਤੈ ਫਿਰ ਦੂਖ ਨਾ ਜਾਪੈ। ਹਰ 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 ਜਾਪੀਐ ਅੰਤਰ ਲਿਵ ਲਾਈ, ਕਿਲ ਵਿਖ ਉਤਰੈ ਸੁਧ ਹੋਈ ਸਾਧੂ ਸਰਨਾਈ। ਸੁਣਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਿਲਾਈ। ਮਹਾ ਮੰਤਰ ਨਾਨਕ ਕਥੈ ਹਰ ਕੀ ਗੁਣ ਗਾਈ। ਬਿਲਾਵਲ ਮਹੱਲਾ ਪੰਜਵਾਂ। ਭੈ ਤੇ ਉਪਜੈ ਭਗਤ ਪ੍ਰਭ ਅੰਤਰ ਹੋਏ ਸਾਤ, ਨਾਮ ਜਪਤ ਗੋਵਿੰਦ ਕਾ ਬਿਨਸੈ ਭਰਮ ਭਰਾਂਤ। ਗੁਰ ਪੂਰਾ ਜਿਸ ਭੇਟਿਆ ਤਾਂ ਕੈ ਸੁਖ ਪਰਵੇਸ, ਮਨ ਕੀ ਮਤ ਤਿਆਗੀਐ ਸੁਣੀਐ ਉਪਦੇਸ। ਰਹਾਉ। ਸਿਮਰਤ ਸਿਮਰਤ ਸਿਮਰੀਐ ਸੋ ਪੁਰਖ ਦਤਾਰ, ਮਨ ਤੇ ਕਬਹੂ ਨ ਵਿਸਰੈ ਸੋ ਪੁਰਖ ਅਪਾਰ। ਚਰਨ ਕਮਲ ਸਿਉ ਰੰਗ ਲਗਾ ਆਚਰਜ ਗੁਰਦੇਵ, ਜਾਂ ਕੋ ਕਿਰਪਾ ਕਰੋ ਪ੍ਰਭ ਤਾਂ ਕੋ ਲਾਵੋ ਸੇਵ। ਨਿਧ ਨਿਧਾਨ ਅੰਮ੍ਰਿਤ ਪੀਆ ਮਨ ਤਨ ਆਨੰਦ, ਨਾਨਕ ਕਬਹੁ ਨ ਵਿਸਰੈ ਪ੍ਰਭ ਪਰਮਾਨੰਦ। ਬਿਲਾਵਲ ਮਹੱਲਾ ਪੰਜਵਾਂ। ਤ੍ਰਿਸ਼ਨ ਬੁਝੀ ਮਮਤਾ ਗਈ, ਨਾਠੇ ਪੈ ਭਰਮਾ। ਥਿਤ ਪਾਈ ਆਨੰਦ ਭਇਆ, ਗੁਰ ਕੀਨੈ ਧਰਮਾ। ਗੁਰ ਪੂਰਾ ਆਰਾਧਿਆ, ਬਿਨਸੀ ਮੇਰੀ ਪੀਰ। ਤਨ ਮਨ ਸਭ ਸੀਤਲ ਭਇਆ, ਪਾਇਆ ਸੁਖ ਬੀਰ। ਰਹਾਉ। ਸੋਵਤ ਹਰ ਜਪ ਜਾਗਿਆ, ਪੇਖਿਆ ਬਿਸਮਾਦ। ਪੀ ਅੰਮ੍ਰਿਤ ਤ੍ਰਿਪਤਾਸਿਆ, ਤਾਂ ਕਾ ਅਚਰਜ ਸਵਾਦ। ਆਪ ਮੁਕਤ ਸੰਗੀ ਤਰੈ, ਕੁਲ ਕੁਟੰਬ ਉਧਾਰੈ। ਸਫਲ ਸੇਵਾ ਗੁਰਦੇਵ ਕੀ, ਨਿਰਮਲ ਦਰਬਾਰ। ਨੀਚ ਅਨਾਥ ਅਜਾਨ ਮੈਂ, ਨਿਰਗੁਣ ਗੁਣਹੀਨ। ਨਾਨਕ ਕੋ ਕਿਰਪਾ ਭਈ, ਦਾਸ ਆਪਣਾ ਕੀਨ। ਬਿਲਾਵਲ ਮਹੱਲਾ ਪੰਜਵਾਂ। ਹਰ ਭਗਤਾਂ ਕਾ ਆਸਰਾ, ਅਨ ਨਾਹੀ ਠਾਉ। ਤਾਣ ਦੀਬਾਨ ਪਰਵਾਰ ਧਨ, ਪ੍ਰਭ ਤੇਰਾ ਨਾਉ। ਕਰ ਕਿਰਪਾ ਪ੍ਰਭ ਆਪਣੀ, ਆਪਣੇ ਦਾਸ ਰਖ ਲੀਐ। ਨਿੰਦਕ ਨਿੰਦਾ ਕਰ ਪਚੀ, ਜਮ ਕਾਲ ਗਰਸੀਏ। ਰਹਾਉ। ਸੰਤਾਂ ਏਕ ਧਿਆਵਨਾ, ਦੂਸਰ ਕੋ ਨਾਹੀ। ਏਕਸ ਆਗੇ ਬੇਨਤੀ, ਰਵਿਆ ਸਰਬ ਥਾਈ। ਕਥਾ ਪੁਰਾਤਨ ਉ ਸੁਣੀ, ਭਗਤਨ ਕੀ ਬਾਣੀ। ਸਗਲ ਦੁਸ਼ਟ ਖੰਡ ਖੰਡ ਕੀਏ, ਜਨ ਲੀਏ ਮਾਨੀ। ਸਤ ਬਚਨ ਨਾਨਕ ਕਹੈ, ਪ੍ਰਗਟ ਸਭ ਮਾਈ। ਪ੍ਰਭ ਕੈ ਸੇਵਕ ਸਰਨ ਪ੍ਰਭ, ਤਿਨ ਕੋ ਪਉ ਨਾਈ। ਬਿਲਾਵਲ ਮਹੱਲਾ ਪੰਜਵਾਂ। ਬੰਧਨ ਕਾਟੇ ਸੋ ਪ੍ਰਭੂ, ਜਾਂ ਕੈ ਕਲ ਹਾਥ।
ਅਵਰ ਕਰਮ ਨ ਛੁੱਟੀਐ, ਰਾਖੋ ਹਰ ਨਾਥ। ਤੋ ਸਰਨਾਗਤ ਮਾਧਵੇ ਪੂਰਨ ਦਿਆਲ, ਛੋਟ ਜਾਏ ਸੰਸਾਰ ਤੇ ਰਾਖੈ ਗੋਪਾਲ। ਰਹਾਉ। ਆਸਾ ਪਰਮ ਵਿਕਾਰ ਮੋ ਇਨਾ ਮੋਲ ਬਾਨਾ, ਝੂਠ ਸਮਗਰੀ ਮਨ ਵਸੀ ਪਾਰ ਬ੍ਰਹਮ ਨਾ ਜਾਣਾ। ਪਰਮ ਜੋਤ ਪੂਰਨ ਪੁਰਖ ਸਭ ਜੀ ਤੁਮਾਰੇ, ਜਿਉ ਤੂੰ ਰਾਖੀ ਤਿਉ ਰਹਾ ਪ੍ਰਭ ਅਗਮ ਅਪਾਰੇ। ਕਰਨ ਕਾਰਨ ਸਮਰੱਥ ਪ੍ਰਭ ਦੇ ਆਪਣਾ ਨਾਉ। ਨਾਨਕ ਤਰੀਐ ਸਾਧ ਸੰਗ ਹਰ ਹਰ ਗੁਣ ਗਾਉ। ਬਿਲਾਵਲ ਮਹੱਲਾ ਪੰਜਵਾਂ। ਕੌਣ ਕੌਣ ਨਹੀਂ ਪਤਰਿਆ ਤੁਮਰੀ ਪਰਤੀਤ, ਮਹਾ ਮੋਹਨੀ ਮੋਇਆ ਨਰਕ ਕੀ ਰੀਤ। ਮਨ ਖਟ ਹਰ ਤੇਰਾ ਨਹੀਂ ਵਿਸਾਸ ਤੂੰ ਮਾ ਉਦਮਾਦਾ, ਖਰ ਕਾ ਪੈਖਰ ਤੋਂ ਛੁਟੈ ਜੋ ਉਪਰ ਲਾਦਾ। ਰਹਾਉ। ਜਪ ਤਪ ਸੰਜਮ ਤੁਮ ਖੰਡੇ ਜਮ ਕੇ ਦੁਖ ਡਾਂਡ, ਸਿਮਰੈ ਨਾਹੀ ਜੋਨ ਦੁਖ ਨਿਰਲਜੈ ਪਾਂਡ। ਹਰ ਸੰਗ ਸਹਾਈ ਮਾ ਮੀਤ ਤਿਸ ਸਿਉ ਤੇਰਾ ਭੇਦ, ਬੀਦਾ ਪੰਚ ਬਟਵਾਰੀ ਉਪਜਿਓ ਮਾ ਖੇਦ। ਨਾਨਕ ਤਨ ਸੰਤਨ ਸਰਨਾਗਤੀ ਜਿਨ ਮਨ ਵਸ ਕੀਨਾ, ਤਨ ਧਨ ਸਰਬਸ ਆਪਣਾ ਪ੍ਰਭ ਜਨ ਕੋ ਦੀਨਾ। ਬਿਲਾਵਲ ਮਹੱਲਾ ਪੰਜਵਾਂ। ਉਦਮ ਕਰਤ ਆਨੰਦ ਪਿਆ ਸਿਮਰਤ ਸੁਖ ਸਾਰ, ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ ਹਰ ਜਪ ਹਉ ਜੀਵਾ, ਪਾਰ ਬ੍ਰਹਮ ਆਰਾਧਤੇ ਮੁਖ ਅੰਮ੍ਰਿਤ ਪੀਵਾ। ਰਹਾਉ। ਜੀ ਜੰਤ ਸਭ ਸੁਖ ਬਸੈ ਸਭ ਕੈ ਮਨ ਲੋਚ, ਪਰ ਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਚ।
ਧੰਨ ਸੋ ਥਾਨ ਬਸੰਤ ਧੰਨ ਜੈ ਜਪੀਐ ਨਾਮ। ਕਥਾ ਕੀਰਤਨ ਹਰਿ ਅਤ ਘਣਾ, ਸੁਖ ਸਹਿਜ ਬਿਸਰਾਮ। ਮਨ ਤੇ ਕਦੇ ਨਾ ਵਿਸਰੈ ਅਨਾਥਾ ਕੋ ਨਾਥ। ਨਾਨਕ ਪ੍ਰਭ ਸਰਨਾਗਤੀ ਜਾਂ ਕੇ ਸਭ ਕਿਛ ਹਾਥ। ਬਿਲਾਵਲ ਮਹੱਲਾ ਪੰਜਵਾਂ। ਜਿਨ ਤੂੰ ਬੰਦ ਕਰ ਛੋਡਿਆ, ਪੁੰਨ ਸੁਖ ਮੈਂ ਪਾਇਆ। ਸਦਾ ਸਿਮਰ ਚਰਨਾਰ ਬਿੰਦ ਸੀਤਲ ਹੋਤਾਇਆ। ਜੀਵਤਿਆਂ ਅਥਵਾ ਮੁਆ ਕਿਛ ਕਾਮ ਨ ਆਵੈ। ਜਿਨਹਿ ਰਚਨ ਰਚਾਇਆ, ਕੋ ਤਿਸ ਸਿਉ ਰੰਗ ਲਾਵੈ। ਰਹਾਉ। ਰੇ ਪ੍ਰਾਨੀ ਓਸਨ ਸੀਤ ਕਰਤਾ ਕਰੈ, ਕਾਮ ਤੇ ਕਾਢੈ। ਕੀਰੀ ਤੇ ਹਸਤੀ ਕਰੈ, ਟੂਟਾ ਲੈ ਗੰਢੈ। ਅੰਡਜ ਜੇਰਜ ਸੇ ਤਜ ਉਤ ਪੁਜਾ, ਪ੍ਰਭ ਕੀ ਏਕ ਰਤ। ਕਰਤ ਕਮਾਵਨ ਸਰਬ ਫਲ, ਰਵੀਐ ਹਰ ਨਿਰਤ। ਹਮ ਤੇ ਕਛੂ ਨ ਹੋਣਾ, ਸਰਨ ਪ੍ਰਭ ਸਾਧ। ਮੋਹ ਮਗਨ ਕੋਪ ਅੰਧ ਤੇ, ਨਾਨਕ ਗੁਰ ਕਾਢ। ਬਿਲਾਵਲ ਮਹੱਲਾ ਪੰਜਵਾਂ। ਖੋਜਤ ਖੋਜਤ ਮੈਂ ਫਿਰਾਂ, ਖੋਜੋ ਬਨ ਥਾਨ। ਅਸ਼ਲ ਅਛੇਦ ਅਭੇਦ ਪ੍ਰਭ, ਐਸੇ ਭਗਵਾਨ। ਕਬ ਦੇਖੋ ਪ੍ਰਭ ਆਪਣਾ, ਆਤਮ ਕੈ ਰੰਗ। ਜਾਗਣ ਤੇ ਸੁਪਨਾ ਭਲਾ, ਬਸੀਐ ਪ੍ਰਭ ਸੰਗ। ਰਹਾਉ। ਵਰਨ ਆਸਰਮ ਸ਼ਾਸਤਰ ਸੁਨੋ, ਦਰਸ਼ਨ ਕੀ ਪਿਆਸ। ਰੂਪ ਨ ਰੇਖ ਨ ਪੰਚ ਤਤ, ਠਾਕਰ ਅਬਨਾਸ। ਓ ਸਰੂਪ ਸੰਤਨ ਕਹੈ, ਵਿਰਲੇ ਜੋਗੀਸਰ। ਕਰ ਕਿਰਪਾ ਜਾਂ ਕੋ ਮਿਲੈ, ਤਨ ਤਨ ਤੇ ਈਸਰ। ਸੋ ਅੰਤਰ ਸੋ ਬਾਹਰੇ, ਬਿਨਸੈ ਤੇ ਭਰਮਾ। ਨਾਨਕ ਤਿਸ ਪ੍ਰਭ ਭੇਟਿਆ, ਜਾਂ ਕੇ ਪੂਰਨ ਕਰਮਾ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੋ ਪ੍ਰਸੰਨ ਪੈ, ਦੇਖ ਪ੍ਰਭ ਪ੍ਰਤਾਪ। ਕਰਜ ਉਤਾਰਿਆ ਸਤਿਗੁਰੂ, ਕਰ ਆਹਾਰ ਆਪ।
ਖਾਤ ਖਰਚਤ ਨਿਬਤ ਰਹੈ, ਗੁਰ ਸ਼ਬਦ ਅਖੋਟ। ਪੂਰਨ ਭਈ ਸਮਗਰੀ, ਕਬਹੂ ਨਹੀਂ ਟੂਟ। ਰਹਾਉ। ਸਾਧ ਸੰਗ ਆਰਾਧਨਾ, ਹਰ ਨਿਧ ਅਪਾਰ। ਧਰਮ ਅਰਥ ਅਰ ਕਾਮ ਮੋਖ, ਦੇਤੇ ਨਹੀਂ ਬਾਰ। ਭਗਤ ਆਰਾਧੇ ਏਕ ਰੰਗ, ਗੋਬਿੰਦ ਗੋਪਾਲ। RAM ਨਾਮ ਤਨ ਸੰਚਿਆ, ਜਾਂ ਕਾ ਨਹੀਂ ਸਮਾਰ। ਸਰਨ ਪਰੇ ਪ੍ਰਭ ਤੇਰੀਆਂ, ਪ੍ਰਭ ਕੀ ਵਡਿਆਈ। ਨਾਨਕ ਅੰਤ ਨ ਪਾਈਐ, ਬੇਅੰਤ ਗੁਸਾਈ। ਬਿਲਾਵਲ ਮਹੱਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ, ਕਾਰਜ ਪੈਰਾਸ। ਕਰਤਾਰਪੁਰ ਕਰਤਾ ਵਸੈ, ਸੰਤਨ ਕੇ ਪਾਸ। ਰਹਾਉ। ਬਿਗਨ ਨ ਕੋ ਲਾਗਤਾ, ਗੁਰ ਪੈ ਅਰਦਾਸ। ਰਖਵਾਲਾ ਗੋਬਿੰਦ ਰਾਏ, ਭਗਤਨ ਕੀ ਰਾਸ। ਤੋਟ ਨ ਆਵੇ ਕਦੇ ਮੂਲ, ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੈ, ਪ੍ਰਭ ਅਗਮ ਅਪਾਰ। ਬਸਤ ਕਮਾਵਤ ਸਭ ਸੁਖੀ, ਕਿਛ ਊਣ ਨ ਦੀਸੈ। ਸੰਤ ਪ੍ਰਸਾਦ ਭੇਟੇ ਪ੍ਰਭੂ, ਪੂਰਨ ਜਗਦੀਸੈ। ਜੈ ਜੈਕਾਰ ਸਭੀ ਕਹੈ, ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ, ਪੂਰਾ ਗੁਰ ਪਾਇਆ।